ਅੱਜ ਬੱਚਿਆਂ ਦੇ ਸਕੂਲ 'ਚ ਆ ਕੇ ਬਹੁਤ ਵਧੀਆ ਲੱਗਾ। ਬੱਚਿਆਂ ਨੇ ਸੰਦੇਸ਼ ਬਹੁਤ ਵਧੀਆ ਦਿੱਤੇ ਨੇ, ਖਾਸ ਕਰਕੇ ਨਸ਼ਿਆਂ ਬਾਰੇ ਜਾਗਰੂਕ ਕੀਤਾ ਤੇ ਸਮਝਾਓ ਸਮਾਜ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਹਜੇ ਵੀ ਬਹੁਤ ਲੇਟ ਨਹੀਂ, ਹਜੇ ਵੀ ਵੇਲਾ ਹੈ। ਆਓ ਆਪਣੇ ਆਪ ਨੂੰ ਸਾਂਭੀਏ ਤੇ ਨਸ਼ਿਆਂ ਦੇ ਖਿਲਾਫ ਲੜਾਈ ਲੜੀਏ। ਇਹ ਸਕੂਲ ਬਹੁਤ ਵਧੀਆ ਚੱਲ ਰਿਹਾ, ਨਾਰੋਵਾਲੀ ਦਾ ਸਕੂਲ। ਮੈਂ ਪ੍ਰਿੰਸੀਪਲ ਸਾਹਿਬ ਨੂੰ, ਸਟਾਫ ਨੂੰ, ਇਸ ਮੈਨੇਜਮੈਂਟ ਨੂੰ ਵਧਾਈ ਦਿੰਦਾ ਵੀ ਹੋਰ ਤਰੱਕੀਆਂ ਕਰੇ। ਇਹਨਾਂ ਸਭ ਨੂੰ ਵਧਾਈ ਹੈ ਐਡਾ ਸੋਹਣਾ ਸਕੂਲ ਚਲਾਉਣ ਬਾਰੇ।
ਕੀ ਕਹਿਣਾ ਚਾਹੋਗੇ ਸਰ, ਨਾਰੋਵਾਲ ਤੋਂ ਸਕੂਲ ਚੱਲਦਾ ਆ ਰਿਹਾ ਤੇ ਇੱਥੇ ਵੀ ਆਪਣੀਆਂ ਸੇਵਾਵਾਂ ਹੁਣ ਤੱਕ ਜਾਰੀ ਨੇ?
ਮੈਂ ਵੀ ਨਾਰੋਵਾਲ ਤੋਂ ਹਾਂ।
ਹਾਂਜੀ।
ਹਾਂਜੀ, ਨਾਰੋਵਾਲ ਦਾ ਸਕੂਲ ਚੱਲਦਾ ਹੈ। ਸਾਡੇ ਮਾਸਟਰ ਇਕਬਾਲ ਸਿੰਘ ਹੋਰਾਂ ਸਕੂਲ ਚਾਲੂ ਚਾਲੂ ਕੀਤਾ ਸੀ, ਸਵਰਗਾਂ 'ਚ ਵਾਸਾ ਉਸ ਇਨਸਾਨ ਦਾ। ਹੁਣ ਇੱਧਰ ਆ ਕੇ ਵੀ ਹੈਡਮਾਸਟਰ ਇਕਬਾਲ ਸਿੰਘ ਹੋਰਾਂ ਸਕੂਲ ਚੱਲ ਰਿਹਾ। ਹੁਣ ਇਹ ਨਾਰੋਵਾਲੀਆ ਜੋ ਵੀ ਸਮਾਜ ਬਾਕੀ ਹੈਗਾ, ਉਹ ਸਕੂਲ ਚਲਾ ਰਹੇ ਨੇ। ਸਰਦਾਰ ਤੇਜਵੀਰ ਸਿੰਘ ਜੀ ਇਸ ਪ੍ਰਧਾਨ ਨੇ, ਮੇਰੇ ਵੱਡੇ ਭਰਾ ਨੇ। ਸੋ ਵਧੀਆ ਸਕੂਲ ਚੱਲ ਰਿਹਾ। ਪਰਮਾਤਮਾ
ਪੰਜਾਬ ਦੇ ਵਿਰਸੇ ਨੂੰ ਦਰਸਾ ਰਿਹਾ ਸਕੂਲ।
ਹਾਂਜੀ।
ਪੰਜਾਬ ਦੇ ਵਿਰਸੇ ਨੂੰ ਦਰਸਾ ਰਿਹਾ ਸਕੂਲ।
ਬਿਲਕੁਲ, ਪੰਜਾਬ ਦੇ ਵਿਰਸੇ ਨੂੰ ਦਿਖਾ ਸਮਝਾ ਬਾਰੇ ਦੱਸ ਰਿਹਾ ਵਾ। ਪਰ ਜਿਹੜਾ ਸਭ ਤੋਂ ਵੱਡੀ ਗੱਲ ਜਿਹੜੀ ਅੱਜ ਉਹਨਾਂ ਨੇ ਦੱਸੀ ਆ ਵੀ ਨਸ਼ੇ ਬਾਰੇ ਜਾਗਰੂਕ ਕੀਤਾ, ਜੇ ਬੱਚੇ ਤੇ ਬੱਚਿਆਂ ਦੇ ਮਾਪੇ ਜਾਗਰੂਕ ਹੋ ਗਏ ਤਾਂ ਸ਼ਾਇਦ ਨਸ਼ਾ ਖਲੋ ਜਾਵੇ।
ਸਰ, ਆਪਣਾ ਨਾਮ ਦੱਸ।
ਮਾਈਕ ਮਾਈਕ ਲਾ ਲੈਂਦੇ ਇੱਕ ਮਿੰਟ ਯਾਰ।
ਮੇਰਾ ਨਾਮ ਦਲਜੀਤ ਸਿੰਘ ਬਾਜਵਾ, ਮਾਈ ਸਾਹਿਬ ਦਲਜੀਤ ਸਿੰਘ ਬਾਜਵਾ, ਪ੍ਰਿੰਸੀਪਲ, ਗੁਰੂ ਨਾਨਕ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਨਾਰੋਵਾਲ ਬਟਾਲਾ।
ਸਰ, ਅੱਜ ਜਿਹੜਾ ਪ੍ਰੋਗਰਾਮ ਹੁੰਦਾ, ਇਹਦੇ ਬਾਰੇ ਦੱਸੋ।
ਇਹ ਅੱਜ ਦਾ ਜੋ ਪ੍ਰੋਗਰਾਮ ਹੈ ਸਾਡਾ ਐਨੂਅਲ ਡੇ ਫੰਕਸ਼ਨ, ਜੋ ਕਿ ਬੱਚਿਆਂ ਨੇ ਅਕੈਡਮਿਕ ਐਜੂਕੇਸ਼ਨ ਵਿੱਚ ਜਾਂ ਹੋਰ ਖੇਤਰਾਂ ਦੇ ਵਿੱਚ ਵੱਖ-ਵੱਖ ਜਿਹੜੀਆਂ ਅਚੀਵਮੈਂਟਸ ਕੀਤੀਆਂ ਹੁੰਦੀਆਂ ਨੇ, ਉਹਨਾਂ ਦੇ ਲਈ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਣਾ ਹੈ ਔਰ ਬੱਚਿਆਂ ਵੱਲੋਂ ਜਿਹੜਾ ਇੱਕ ਰੰਗਾਰੰਗ ਪ੍ਰੋਗਰਾਮ ਜਿਹੜਾ ਉਹ ਤਿਆਰ ਕੀਤਾ ਗਿਆ ਹੈ। ਅੱਜ ਦੇ ਅੱਜ ਦੇ ਸਾਡੇ ਜਿਹੜੇ ਚੀਫ ਗੈਸਟ ਨੇ, ਉਹ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਜੀ ਬਾਜਵਾ, ਫਾਰਮਰ ਕੈਬਨਿਟ ਮਿਨਿਸਟਰ ਔਰ ਐਮਐਲਏ ਫਤਿਹਗੜ੍ਹ ਚੂੜੀਆਂ, ਉਹ ਅੱਜ ਸਾਡੇ ਕੋਲ ਪਹੁੰਚੇ ਨੇ ਔਰ ਅੱਜ ਸਾਰੇ ਅਸੀਂ ਮਾਣ ਮਹਿਸੂਸ ਕਰ ਰਹੇ ਹਾਂ ਕਿ ਉਹਨਾਂ ਦੀ ਆਮਦ ਤੇ ਜਿੱਥੇ ਅੱਜ ਫੰਕਸ਼ਨ ਵਿੱਚ ਅੱਜ ਇਸ ਫੰਕਸ਼ਨ ਦੀ ਸ਼ੋਭਾ ਵਧੀ ਹੈ, ਉੱਥੇ ਹੀ ਅੱਜ ਬੱਚੇ ਉਹਨਾਂ ਕੋਲੋਂ ਆਸ਼ੀਰਵਾਦ ਪ੍ਰਾਪਤ ਕਰਕੇ ਮਾਣ ਮਹਿਸੂਸ ਕਰਨਗੇ।
ਸਰ, ਜਿਹੜੇ ਬੱਚੇ ਪਰਫਾਰਮੈਂਸ ਦੇ ਰਹੇ ਆ, ਕੋਈ ਨਾ ਕੋਈ ਸੰਦੇਸ਼ ਦੇ ਰਹੇ ਆ ਆਪਣੇ ਵਿੱਚ?
ਹਾਂਜੀ, ਇਹ ਜਿਹੜੀਆਂ ਵੀ ਇਵੈਂਟਸ ਸਾਡੇ ਸਟਾਫ ਵੱਲੋਂ, ਅਧਿਆਪਕਾਂ ਵੱਲੋਂ ਤਿਆਰ ਕਰਵਾਈਆਂ ਗਈਆਂ ਨੇ, ਉਹ ਅੱਜ ਦੀਆਂ ਜੋ ਸਮਾਜਿਕ ਦੇ ਵਿੱਚ ਕੁਰੀਤੀਆਂ, ਬੁਰਾਈਆਂ ਫੈਲੀਆਂ ਨੇ ਜਾਂ ਉਹ ਅੱਜ ਜੋ ਸਾਡੇ ਸਮਾਜ ਦੀ ਹਾਲਾਤ ਬਣੇ ਨੇ, ਉਹਨਾਂ ਦੇ ਉੱਪਰ ਉਹਨਾਂ ਨੂੰ ਦਰਸਾਉਂਦੀਆਂ ਹੋਈਆਂ ਇਹ ਸਾਰੀਆਂ ਜੋ ਆਈਟਮਸ ਨੇ ਬੱਚਿਆਂ ਵੱਲੋਂ ਪੇਸ਼ ਕੀਤੀਆਂ ਜਾ ਰਹੀਆਂ ਨੇ, ਤਾਂ ਕਿ ਬੱਚਿਆਂ ਵਿੱਚ ਔਰ ਜਿਹੜੇ ਪੇਰੈਂਟਸ ਦੇਖ ਰਹੇ ਨੇ, ਮਾਪੇ ਆਏ ਨੇ, ਉਹਨਾਂ ਦੇ ਵਿੱਚ ਇਹਦਾ ਵਧੀਆ ਸੰਦੇਸ਼ ਜਾਵੇ ਸਾਰੇ ਸਮਾਜ ਨੂੰ।
ਅੱਜ ਬੱਚਿਆਂ ਦੇ ਸਕੂਲ 'ਚ ਆ ਕੇ ਬਹੁਤ ਵਧੀਆ ਲੱਗਾ।
ਬੱਚਿਆਂ ਨੇ ਸੰਦੇਸ਼ ਬਹੁਤ ਵਧੀਆ ਦਿੱਤੇ ਨੇ, ਖਾਸ ਕਰਕੇ ਨਸ਼ਿਆਂ ਬਾਰੇ ਜਾਗਰੂਕ ਕੀਤਾ ਤੇ ਸਮਝਾਓ ਸਮਾਜ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਹਜੇ ਵੀ ਬਹੁਤ ਲੇਟ ਨਹੀਂ, ਹਜੇ ਵੀ ਵੇਲਾ ਹੈ, ਆਓ ਆਪਣੇ ਆਪ ਨੂੰ ਸਾਂਭੀਏ ਤੇ ਨਸ਼ਿਆਂ ਦੇ ਖਿਲਾਫ ਲੜਾਈ ਲੜੀਏ। ਇਹ ਸਕੂਲ ਬਹੁਤ ਵਧੀਆ ਚੱਲ ਰਿਹਾ, ਨਾਰੋਵਾਲੀਆ ਸਕੂਲ। ਮੈਂ ਪ੍ਰਿੰਸੀਪਲ ਸਾਹਿਬ ਨੂੰ, ਸਟਾਫ ਨੂੰ, ਇਸ ਮੈਨੇਜਮੈਂਟ ਨੂੰ ਵਧਾਈ ਦਿੰਦਾ ਵੀ ਹੋਰ ਤਰੱਕੀਆਂ ਕਰੇ। ਇਹਨਾਂ ਸਭ ਨੂੰ ਵਧਾਈ ਹੈ ਐਡਾ ਸੋਹਣਾ ਸਕੂਲ ਚਲਾਉਣ ਬਾਰੇ।
ਕੀ ਕਹਿਣਾ ਚਾਹੋਗੇ ਸਰ, ਨਾਰੋਵਾਲ ਤੋਂ ਸਕੂਲ ਚੱਲਦਾ ਆ ਰਿਹਾ ਤੇ ਇੱਥੇ ਵੀ ਆਪਣੀਆਂ ਸੇਵਾਵਾਂ ਹੁਣ ਤੱਕ ਜਾਰੀ ਨੇ?
ਮੈਂ ਵੀ ਨਾਰੋਵਾਲ ਤੋਂ ਹਾਂ।
ਹਾਂਜੀ।
ਹਾਂਜੀ, ਨਾਰੋਵਾਲ ਤੋਂ ਸਕੂਲ ਚੱਲਦਾ ਹੈ। ਸਾਡੇ ਮਾਸਟਰ ਇਕਬਾਲ ਸਿੰਘ ਹੋਰਾਂ ਸਕੂਲ ਚਾਲੂ ਚਾਲੂ ਕੀਤਾ ਸੀ, ਸਵਰਗਾਂ 'ਚ ਵਾਸਾ ਉਸ ਇਨਸਾਨ ਦਾ। ਹੁਣ ਇੱਧਰ ਆ ਕੇ ਵੀ ਹੈਡਮਾਸਟਰ ਇਕਬਾਲ ਸਿੰਘ ਹੋਰਾਂ ਸਕੂਲ ਚਾਲੂ ਆਇਆ। ਹੁਣ ਇਹ ਨਾਰੋਵਾਲੀਆ ਜੋ ਵੀ ਸਮਾਜ ਬਾਕੀ ਹੈਗਾ, ਉਹ ਸਕੂਲ ਚਲਾ ਰਹੇ ਨੇ। ਸਰਦਾਰ ਤੇਜਵੀਰ ਸਿੰਘ ਜੀ ਇਸ ਪ੍ਰਧਾਨ ਨੇ, ਮੇਰੇ ਵੱਡੇ ਭਰਾ ਨੇ। ਸੋ ਵਧੀਆ ਸਕੂਲ ਚੱਲ ਰਿਹਾ। ਪਰਮਾਤਮਾ।
ਪੰਜਾਬ ਦੇ ਵਿਰਸੇ ਨੂੰ ਦਰਸਾ ਰਿਹਾ ਸਕੂਲ।
ਹਾਂਜੀ,
ਪੰਜਾਬ ਦੇ ਵਿਰਸੇ ਨੂੰ ਦਰਸਾ ਰਿਹਾ ਸਕੂਲ।
ਬਿਲਕੁਲ, ਪੰਜਾਬ ਦੇ ਵਿਰਸੇ ਨੂੰ ਦਿਖਾ ਸਮਝਾ ਬਾਰੇ ਦੱਸ ਰਿਹਾ ਵਾ। ਪਰ ਜਿਹੜਾ ਸਭ ਤੋਂ ਵੱਡੀ ਗੱਲ ਜਿਹੜੀ ਅੱਜ ਉਹਨਾਂ ਨੇ ਦੱਸੀ ਆ ਵੀ ਨਸ਼ੇ ਬਾਰੇ ਜਾਗਰੂਕ ਕੀਤਾ, ਜੇ ਬੱਚੇ ਤੇ ਬੱਚਿਆਂ ਦੇ ਮਾਪੇ ਜਾਗਰੂਕ ਹੋ ਗਏ ਤਾਂ ਸ਼ਾਇਦ ਨਸ਼ਾ ਖਲੋ ਜਾਵੇ।